ਸੂਰੀ ਸਾਹਿਬ, ਫਲੋਰੀਡਾ ਦੇ ਵਿੱਚ ਜੋ ਦਰਦਨਾਕ ਹਾਦਸਾ ਵਾਪਰਿਆ, ਤੁਸੀਂ ਉਸ ਨੂੰ ਕਿਵੇਂ ਦੇਖਦੇ ਹੋ? ਅਤੇ ਫੇਸਬੁੱਕ 'ਤੇ ਬੜੀ ਚਰਚਾ ਹੋ ਰਹੀ ਹੈ ਕਿ ਪਟੀਸ਼ਨ ਪਾਓ, ਪਟੀਸ਼ਨ ਪਾਓ, ਅਤੇ ਕੀ ਕਿੱਦਾਂ ਅਸੀਂ ਪਟੀਸ਼ਨ ਪਾ ਕੇ ਉਸ ਪੰਜਾਬੀ ਨੌਜਵਾਨ ਵੀਰ ਦੀ ਹੈਲਪ ਕਰ ਸਕਦੇ ਹਾਂ?
ਜੀ ਜੀ ਰਕੇਸ਼ ਜੀ, ਇਸ ਸਮੇਂ ਦਾ ਸਭ ਤੋਂ ਜ਼ਰੂਰੀ ਕੁਐਸਚਨ ਹੈ ਔਰ ਪੂਰੀ ਦੁਨੀਆ ਜਿੱਥੇ ਜਿੱਥੇ ਪੰਜਾਬੀ ਵੱਸਦੇ ਆ, ਉਹ ਇਸ ਘਟਨਾ ਬਾਰੇ ਚਰਚਾ ਕਰ ਰਹੇ ਆ। ਦੇਖੋ, ਤੁਸੀਂ ਐਕਸੀਡੈਂਟ ਦੀ ਗੱਲ ਕੀਤੀ ਆ, ਅਸੀਂ ਇੱਥੇ ਵੀ ਜਦ ਕੋਈ ਹਾਦਸਾ ਹੋ ਜਾਂਦਾ ਤਾਂ ਇਹ ਗੱਲ ਕਹੀਦੀ ਆ, ਹਾਦਸੇ ਕੋਈ ਜਾਣ ਕੇ ਨਹੀਂ ਕਰਦਾ ਔਰ ਨਾ ਹੀ ਇਹ ਅਮੈਰੀਕਾ ਦਾ ਪਹਿਲਾ ਹਾਦਸਾ ਹੈ, ਨਾ ਹੀ ਇਹ ਆਖਰੀ ਹੈ।
ਜੀ।
ਇਸ ਤੋਂ ਪਹਿਲਾਂ ਵੀ ਬੜੇ ਹਾਦਸੇ ਹੋਏ ਆ, ਇਸ ਤੋਂ ਬਾਅਦ ਵੀ ਹੋਣੇ ਆ, ਰੱਬ ਨਾ ਕਰੇ ਪਰ ਹੋਣੇ ਆ, ਕਿਉਂਕਿ ਅਣਗਹਿਲੀਆਂ ਲਾਪਰਵਾਹੀਆਂ ਹੋ ਜਾਂਦੀਆਂ। ਹੁਣ ਜਿਹੜੀ ਪਟੀਸ਼ਨ ਦੀ ਤੁਸੀਂ ਗੱਲ ਕਰਦੇ ਆ ਰਕੇਸ਼, ਉਹਨੂੰ ਫੇਸਬੁੱਕ 'ਤੇ ਪੂਰਾ ਪ੍ਰਚਾਰਿਆ ਜਾ ਰਿਹਾ ਕਿ ਪਟੀਸ਼ਨ ਪਾਈ ਜਾਵੇ, ਪਟੀਸ਼ਨ ਪਾਈ ਜਾਵੇ ਹਰਜਿੰਦਰ ਦੇ ਹੱਕ 'ਚ। ਇਹ ਹਰਜਿੰਦਰ ਮੁੰਡਾ ਵੈਸੇ ਤਰਨ ਤਾਰਨ ਦੇ ਪਿੰਡ ਰਟੌਲ ਦਾ ਆ ਰਹਿਣ ਵਾਲਾ, ਜੋ ਕਿ ਦੋ ਹਜ਼ਾਰ ਅਠਾਰਾਂ 'ਚ ਅਮੈਰੀਕਾ ਡੰਕੀ ਦੇ ਥਰੂ ਗਿਆ ਸੀ। ਸੱਤ ਕੁ ਸਾਲ ਹੋ ਗਏ ਨੇ ਉੱਧਰ। ਹੁਣ ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਹੈ ਕਿ ਜਦੋਂ ਯੂ ਟਰਨ ਲੈਣ ਲੱਗੇ, ਟਰੱਕ ਘੁਮਾਉਂਦਾ ਹੈ ਤਾਂ ਪਿੱਛੋਂ ਗੱਡੀ ਤੇਜ਼ ਰਫ਼ਤਾਰ 'ਚ ਆਉਂਦੀ ਹੈ, ਉਹ ਵਿੱਚ ਵੱਜਦੀ ਹੈ, ਤਿੰਨ ਘਰ ਉੱਜੜ ਜਾਂਦੇ। ਅਣਗਹਿਲੀ ਲਾਪਰਵਾਹੀ ਹੋਈ ਹੈ। ਪਰ ਪਟੀਸ਼ਨ ਦੀ ਜਿਹੜੀ ਗੱਲ ਹੈ ਨਾ, ਅਨਫੋਰਚੂਨੇਟਲੀ ਇਹ ਸਾਨੂੰ ਮੰਨਣਾ ਪੈਣਾ, ਸਮਝਣਾ ਪੈਣਾ, ਜਿਹੜੀ ਇਹ ਪਟੀਸ਼ਨ ਹੁਣ ਅਸੀਂ ਪਾ ਰਹੇ ਹਾਂ ਉਹਦਾ ਸਾਨੂੰ ਲਾਭ ਨਹੀਂ ਹੋਣਾ। ਉਹਦਾ ਕਾਰਨ ਇਹ ਹੈ ਕਿ ਦੇਖੋ, ਪਟੀਸ਼ਨ ਜੱਜ ਮੂਹਰੇ ਨਹੀਂ ਚੱਲਦੀ।
ਹੂੰ
ਪਟੀਸ਼ਨ ਜਦੋਂ ਜੱਜ ਨੇ ਆਪਣਾ ਫੈਸਲਾ ਦੇ ਦੇਣਾ, ਉਸ ਤੋਂ ਬਾਅਦ ਗਵਰਨਰ ਅੱਗੇ, ਸਰਕਾਰ ਅੱਗੇ, ਪ੍ਰੈਜ਼ੀਡੈਂਟ ਅੱਗੇ ਪਟੀਸ਼ਨ ਪਾਈ ਜਾਂਦੀ ਹੈ ਕਿ ਰਹਿਮ ਕੀਤਾ ਜਾਵੇ। ਹੁਣ ਜੱਜ ਨੇ ਜੱਜਮੈਂਟ ਪਟੀਸ਼ਨ ਦੇਖ ਕੇ ਬਦਲਣੀ ਨਹੀਂ ਆ, ਜਾਂ ਉਹਨਾਂ ਨੇ ਢਿੱਲ ਮੱਸ ਨਹੀਂ ਕਰਨੀ ਜਾਂ ਰਾਹਤ ਨਹੀਂ ਦੇਣੀ। ਔਰ ਇਸ ਸਮੇਂ ਔਖਾ ਲੱਗ ਰਿਹਾ ਜਦੋਂ ਅਮੈਰੀਕਾ ਦੇ ਲਾਇਰਸ ਦੇ ਆਪਾਂ ਵਰਜਨ ਸੁਣਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤਾਂ ਪਤਾ ਲੱਗਦਾ ਕਿ ਜੱਜ ਵੱਲੋਂ ਕੋਈ ਰਾਹਤ ਨਹੀਂ ਹਾਲੇ ਮਿਲਣ ਦੀ ਉਮੀਦ ਹੈਗੀ। ਔਰ ਫਲੋਰੀਡਾ 'ਤੇ ਤਾਂ ਕਾਨੂੰਨ ਹੀ ਬੜਾ ਸਖਤ ਹੈ। ਹੁਣ ਦੇਖੋ, ਇਹਦੇ ਵਿੱਚ ਹਾਦਸੇ 'ਚ ਤਿੰਨ ਬੰਦੇ ਜਿਨ੍ਹਾਂ ਦੀ ਮੌਤ ਹੋ ਜਾਂਦੀ ਹੈ। ਸਾਡੇ ਇੰਡੀਆ ਇੱਕੋ ਹੀ ਸਜ਼ਾ ਹੁੰਦੀ, ਮਤਲਬ ਇੱਕ ਜਿਵੇਂ ਤੁਸੀਂ ਦੇਖਿਆ ਕਿ ਫਿਲਮਾਂ 'ਚ ਵੀ ਉਹ ਸੀਨ ਬਣੇ ਆ ਨਾ, ਡਾਇਲੋਗ ਬਣੇ ਆ ਕਿ ਇੱਕ ਕਤਲ ਦੀ ਵੀ ਸਜ਼ਾ ਉੱਨੀ ਆ ਅਤੇ ਚਾਰ ਕਤਲਾਂ ਦੀ ਸਜ਼ਾ ਵੀ ਉੱਨੀ ਆ, ਪਰ ਲੇਕਿਨ ਉੱਥੇ ਮਲਟੀਪਲਾਈ ਕੀਤਾ ਗਿਆ।
ਜੀ। ਓਕੇ।
ਜੋ ਸੁਣਨ 'ਚ ਗੱਲ ਆ ਰਹੀ ਹੈ ਕਿ ਮੰਨ ਕੇ ਚਲੋ ਇੱਕ ਕੇ ਇੱਕ ਕਤਲ ਦੀ ਸਜ਼ਾ ਜਾਂ ਇੱਕ ਜਿਹੜਾ ਹਾਦਸਾ ਹੋਇਆ ਉਹਦੇ 'ਚ ਕਿਸੇ ਦੀ ਮੌਤ ਹੋ ਗਈ, ਸਜ਼ਾ ਪੰਦਰਾਂ ਸਾਲ ਹੈ, ਤਾਂ ਮਲਟੀਪਲਾਈ ਬਾਈ ਥ੍ਰੀ, ਪੰਤਾਲੀ ਹੋ ਜਾਣਾ। ਫਲੋਰੀਡਾ 'ਚ ਕਾਨੂੰਨ ਬਹੁਤ ਸਖਤ ਹੈ। ਔਰ ਜਿਹੜੀ ਹੁਣ ਗੱਲਬਾਤ ਹੈ ਕਿ ਪਟੀਸ਼ਨ ਪਾਈ ਜਾਵੇ, ਪਟੀਸ਼ਨ ਦਾ ਹਾਲੇ ਕੋਈ ਲਾਭ ਨਹੀਂ ਹੋਣਾ, ਕਿਉਂਕਿ ਡੇਢ ਸਾਲ ਤੱਕ ਇਸ ਕੇਸ ਦਾ ਟਰਾਇਲ ਹੀ ਚੱਲਣਾ ਹੈ। ਔਰ ਜਿਹੜੀ ਚੰਗੀ ਗੱਲ ਹੈ ਮੈਂ ਉਹ ਵੀ ਦੱਸ ਦੇਣਾ ਚਾਹੁੰਦਾ। ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਫੇਸਬੁੱਕ 'ਤੇ ਇਹ ਪੋਸਟ ਵਾਇਰਲ ਹੋਣ ਲੱਗੀ, ਕੁਝ ਕੁ ਪਹਿਲਾਂ ਆਪਣੇ ਪੰਜਾਬੀਆਂ ਨੇ ਨੈਗੇਟਿਵਿਟੀ ਫੈਲਾਈ ਹੈ।
ਜੀ।
ਆਪਾਂ ਕੋਈ ਕਿਸੇ ਗੋਰੇ ਦੀ ਪਹਿਲਾਂ ਪੋਸਟ ਤਾਂ ਨਹੀਂ ਫੇਸਬੁੱਕ 'ਤੇ ਦੇਖੀ, ਪਰ ਜਦੋਂ ਲੋਕਾਂ ਵੱਲੋਂ ਫਿਰ ਉਹਨਾਂ ਨੂੰ ਸ਼ਰਮਸਾਰ ਕੀਤਾ ਗਿਆ, ਫਿਰ ਉਹੀ ਲੋਕ ਹੱਕ 'ਚ ਆ ਗਏ।
ਜੀ।
ਇੱਕ ਦੋ ਅਜਿਹੇ ਕਲਾਕਾਰ ਵੀ ਜਿਹਨਾਂ ਦੀ ਮੈਂ ਪਹਿਲਾਂ ਪੋਸਟ ਦੇਖੀ ਹੈ, ਜਿਨ੍ਹਾਂ ਨੇ ਪਹਿਲਾਂ ਹਰਜਿੰਦਰ ਦੇ ਖਿਲਾਫ ਪੋਸਟ ਪਾਈ, ਫਿਰ ਦੋ ਕੁ ਦਿਨ ਲੋਕਾਂ ਨੇ ਉਹਨਾਂ ਨੂੰ ਲਿਸ਼ਕਾਇਆ, ਫਿਰ ਉਹ ਉਹਦੇ ਹੱਕ 'ਚ ਆ ਗਏ। ਇੱਦਾਂ ਵੀ ਨਹੀਂ ਹੋਣਾ ਚਾਹੀਦਾ। ਦੇਖੋ, ਮੇਰਾ ਮੰਨਣਾ ਅਣਗਹਿਲੀ ਹੋਈ ਹੈ, ਲਾਪਰਵਾਹੀ ਹੋਈ ਹੈ, ਜਿਹੜਾ ਕ੍ਰਾਈਮ ਹੈ ਉਹਦੀ ਸਜ਼ਾ ਮਿਲਣੀ ਚਾਹੀਦੀ ਹੈ, ਪਰ ਜਿਹੜਾ ਕ੍ਰਾਈਮ ਹੈ ਉਹਦੀ, ਚਾਰਜਸ ਨੂੰ ਵਧਾ ਵਧਾ ਕੇ ਨਹੀਂ ਲਗਾਉਣਾ ਚਾਹੀਦਾ, ਚਾਰਜਸ ਡਰੋਪ ਹੋਣੇ ਚਾਹੀਦੇ ਜਿਹੜੇ ਨਜਾਇਜ਼ ਲੱਗੇ ਆ।
ਜੀ। ਜੀ।
ਹੁਣ ਦੂਜੀ ਗੱਲ ਹੈ, ਜਿਹੜੀ ਗੱਲ ਹਰਜਿੰਦਰ ਦੇ ਫਾਇਦੇ ਦੀ ਸਾਹਮਣੇ ਆ ਰਹੀ ਹੈ, ਜਦੋਂ ਪੂਰੇ ਕੇਸ ਨੂੰ ਸਮਝਦੇ ਹਾਂ ਤਾਂ ਹਰਜਿੰਦਰ ਮਤਲਬ ਜਦੋਂ ਐਕਸੀਡੈਂਟ ਹੋਇਆ, he was not under the influence of liquor, ਉਹਨੇ ਸ਼ਰਾਬ ਨਹੀਂ ਪੀਤੀ ਹੋਈ ਸੀ।
Okay.
Harjinder is not a drug addict, ਹੈ ਨਾ, ਹਰਜਿੰਦਰ ਡਰੱਗ ਐਡਿਕਟ ਨਹੀਂ ਹੈ, ਜੇ ਹੁੰਦਾ ਹੁਣ ਤੱਕ ਗੱਲ ਪ੍ਰਚਾਰੀ ਜਾਣੀ ਸੀ। ਹਰਜਿੰਦਰ ਸੁੱਤਾ ਹੋਇਆ ਵੀ ਨਹੀਂ ਸੀ, ਇਹ ਨਹੀਂ ਸੀ ਕਿ ਸੋ ਗਿਆ ਸੀਗਾ ਤਾਂ ਗੱਡੀ ਘੁੰਮ ਗਈ, ਉਹ ਜਾਗਦਾ ਸੀ, ਠੀਕ ਹੈ ਨਾ, ਉਹਦੀ ਜਿਹੜੀ ਸੋਚ ਹੈ ਦਰੁਸਤ ਨਜ਼ਰ ਆ ਰਹੀ ਸੀਗੀ। ਇੱਕ ਗੱਲ ਹੋਰ ਹੈ ਕਿ ਹਰਜਿੰਦਰ ਦੋ ਹਜ਼ਾਰ ਅਠਾਰਾਂ ਦਾ ਅਮਰੀਕਾ ਪਹੁੰਚਿਆ ਡੰਕੀ ਦੇ ਥਰੂ, ਉਹਨੇ ਪੋਲੀਟੀਕਲ ਅਸਾਈਲਮ ਜਿਹੜੀ ਆ ਉਹ ਲਗਾਈ ਹੋਈ ਹੈ। ਔਰ ਕੁਝ ਲੋਕ ਇਹ ਵੀ ਗੱਲ ਕਹਿ ਰਹੇ ਕਿ ਤਾਂ ਪੋਲੀਟੀਕਲ ਅਸਾਈਲਮ ਵਾਲਾ ਆ, ਤਾਂ ਉਹ ਕ੍ਰਾਈਮ ਨਹੀਂ ਆ, ਪੋਲੀਟੀਕਲ ਅਸਾਈਲਮ ਕ੍ਰਾਈਮ ਨਹੀਂ ਆ।
ਹੂੰ।
ਦੇਖੋ ਹੁਣ ਬੰਦੇ ਅਮਰੀਕਾ ਕੈਨੇਡਾ ਜਾ ਕੇ ਪੋਲੀਟੀਕਲ ਅਸਾਈਲਮ ਕਿਉਂ ਲੈਂਦੇ? ਕਿਉਂਕਿ ਉਹ ਕੰਟਰੀਆਂ ਦਿੰਦੀਆਂ ਆ, ਲੀਗਲ ਹੈ, ਕਾਨੂੰਨ ਹੈ ਉੱਧਰਲਾ।
ਜੀ।
ਹੁਣ ਦੁਬਈ ਨਹੀਂ ਪੋਲੀਟੀਕਲ ਅਸਾਈਲਮ ਦਿੰਦਾ, ਇੰਗਲੈਂਡ ਨਹੀਂ ਦਿੰਦਾ, ਨਹੀਂ ਤਾਂ ਲੋਕ ਉਸ ਉਸ ਪਾਸੇ ਰੁੱਖ ਕਰ ਲੈਣ। ਤਾਂ ਪਿਛਲੇ ਕਾਫੀ ਸਮੇਂ ਤੋਂ, ਮੇਰੇ ਖਿਆਲ ਕਈ ਸਾਲ ਹੋ ਗਏ, ਅਸੀਂ ਸੁਣਦੇ ਹਾਂ ਡੰਕੀ ਲਾ ਕੇ ਬੰਦਾ ਅਮਰੀਕਾ ਗਿਆ ਜਾਂ ਵਿਜ਼ਟਰ ਵੀਜ਼ੇ 'ਤੇ ਕੈਨੇਡਾ ਗਿਆ, ਉੱਥੇ ਪੋਲੀਟੀਕਲ ਅਸਾਈਲਮ ਲੈ ਲਿਆ ਅਤੇ ਉੱਥੇ ਪੱਕਾ ਹੋ ਗਿਆ। ਤਾਂ ਇਹ ਕਾਨੂੰਨ ਇਹਦੇ ਲਈ ਕੋਈ ਸਪੈਸ਼ਲ ਨਹੀਂ ਬਣਿਆ ਜਾਂ ਇਹਦੇ ਲੈਣ ਨਾਲ ਪੋਲੀਟੀਕਲ ਅਸਾਈਲਮ ਉਹ ਇਲੀਗਲ ਨਹੀਂ ਹੋ ਜਾਂਦਾ। ਅਤੇ ਇਹ ਵੀ ਚੀਜ਼ਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ ਕਿ ਮਤਲਬ ਪੂਰੇ ਇੰਡੀਆ ਨੂੰ, ਪੂਰੇ ਭਾਰਤ ਨੂੰ, ਪੂਰੇ ਪੰਜਾਬੀਆਂ ਨੂੰ ਇੱਕ ਰਡਾਰ 'ਤੇ ਲਿਆਓ ਅਤੇ ਹੇਟ ਵੇਵ ਸ਼ੁਰੂ ਕਰ ਦਿੱਤੀ ਜਾਵੇ। ਹੁਣ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਕਿ ਹਰਜਿੰਦਰ ਦੋ ਹਜ਼ਾਰ ਅਠਾਰਾਂ ਤੱਕ ਹਾਲੇ ਤੱਕ ਉਹਨੂੰ ਕਹਿੰਦੇ ਕਿ ਟਿਕਟ ਟੁਕਟ ਵੀ ਨਹੀਂ ਮਿਲੀ, ਟਿਕਟ ਇਨ ਦਾ ਸੈਂਸ ਕਿ ਚਲਾਨ ਚਲੂਨ ਨਹੀਂ ਹੋਈ, ਤਾਂ ਹਾਲੇ ਤੱਕ ਉਹਦੀ ਰਿਪੋਰਟ ਅੱਛੀ ਆ, ਰੈਕਡ ਅੱਛਾ ਆ।
ਜੀ।
ਔਰ ਜਿਹੜੀ ਮਤਲਬ ਮਾੜੀ ਗੱਲ ਉਹ ਇਹ ਹੋਈ ਕਿ ਹਰਜਿੰਦਰ ਐਕਸੀਡੈਂਟ ਹੋਣ ਤੋਂ ਬਾਅਦ ਉਹਨੂੰ ਪੁਲਿਸ ਵੱਲੋਂ ਕਿਹਾ ਗਿਆ ਸੀ ਕਿ ਤੂੰ ਫਲੋਰੀਡਾ 'ਚ ਹੀ ਰਹਿਣਾ, ਲੇਕਿਨ ਉਹ ਫਲਾਈਟ ਲੈ ਕੇ ਚਲਾ ਜਾਂਦਾ ਆ ਕੈਲੀਫੋਰਨੀਆ, ਔਰ ਫਿਰ ਉੱਥੋਂ ਜਾ ਕੇ ਉਹਨੂੰ ਫਿਰ ਜਦੋਂ ਗ੍ਰਿਫਤਾਰ ਕੀਤਾ ਜਾਂਦਾ, ਬੜਾ ਵੱਡੀ ਹਾਈਪ ਬਣ ਜਾਂਦੀ ਹੈ ਖਬਰ ਦੀ, ਔਰ ਫਿਰ ਉਹਨੂੰ ਹੱਥਕੜੀਆਂ ਵੀ ਲੱਗਦੀਆਂ, ਲੋਕ ਮਤਲਬ ਸਵਾਲ ਕਰਦੇ ਕਿ ਹੱਥਕੜੀਆਂ ਕਿਉਂ ਲੱਗੀਆਂ, ਲੇਕਿਨ ਉਹਦੇ ਪਿੱਛੇ ਉਹਨਾਂ ਨੇ ਹਵਾਲਾ ਦਿੱਤਾ ਉੱਧਰਲੇ ਪ੍ਰਸ਼ਾਸਨ ਨੇ ਕਿ ਫਲਾਈਟ ਰਿਸਕ ਸੀ ਵੀ ਕਿਤੇ ਭੱਜ ਨਾ ਜਾਵੇ ਆਪਣੀ ਕੰਟਰੀ।
ਜੀ। ਓਕੇ।
ਹਾਂ, ਜੇ ਕੋਈ ਗੋਰਾ ਹੁੰਦਾ ਫਿਰ ਸ਼ਾਇਦ ਉਹਦੇ ਹੱਥਕੜੀਆਂ ਨਾ ਲਾਉਂਦੇ, ਲੇਕਿਨ ਇੱਥੇ ਨਾਲ ਦੀ ਨਾਲ ਕਿਉਂਕਿ ਉਹ ਭਾਰਤੀ ਆ, ਕਿਉਂਕਿ ਉਹ ਇੰਡੀਅਨ ਆ, ਹੋਰ ਵੀ ਮਤਲਬ ਜਿਹੜੀ ਹੇਟ ਵੇਵ ਚਲਾਈ ਜਾ ਰਹੀ ਆ ਕਿ ਦੇਖੋ ਜੀ ਇਹ ਇਲੀਗਲ ਲੋਕ ਆ ਕੇ ਹੀ ਹਾਦਸੇ ਕਰਦੇ ਆ। ਮੋਰ ਓਵਰ ਜਿੰਨਾ ਕੁ ਮੈਂ ਸਟੱਡੀ ਕਰ ਪਾਇਆ, ਇਹ ਮਤਲਬ ਇਕੱਲਾ ਐਕਸੀਡੈਂਟ ਨਹੀਂ ਆ, ਇਹਨੂੰ ਇੰਨੀ ਹਾਈਪ ਇਸ ਕਰਕੇ ਵੀ ਦਿੱਤੀ ਜਾ ਰਹੀ ਕਿਉਂਕਿ ਇਹ ਉਹ ਪ੍ਰਤੀਤ ਹੁੰਦਾ ਕਿ ਟਰੰਪ ਵਰਸਿਸ ਕੈਲੀਫੋਰਨੀਆ ਹੋ ਗਿਆ, ਹੈ ਨਾ, ਕਿਉਂਕਿ ਕੈਲੀਫੋਰਨੀਆ ਦਾ ਹਰਜਿੰਦਰ ਹੈ, ਮਤਲਬ ਉੱਥੋਂ ਉਹਨੂੰ ਲਾਇਸੈਂਸ ਜਿਹੜਾ ਮਿਲਿਆ, ਪਰ ਉਹਨੂੰ ਲਾਇਸੈਂਸ ਆਪਣੇ ਸਟੇਟ 'ਚ ਟਰੱਕ ਚਲਾਉਣ ਦਾ ਮਿਲਿਆ, ਉਹ ਫਲੋਰੀਡਾ ਗਿਆ।
ਜੀ। ਹੂੰ। ਓਕੇ।
ਹੁਣ ਇਹ ਚੀਜ਼ ਪ੍ਰਚਾਰੀ ਜਾ ਰਹੀ ਹੈ ਟਰੰਪ ਦੇ ਸਪੋਰਟਰਸ ਵੱਲੋਂ ਕਿ ਦੇਖੋ ਜੀ ਕੈਲੀਫੋਰਨੀਆ ਤੋਂ ਲਾਇਸੈਂਸ ਲੈਂਦੇ ਆ, ਸਾਡੀਆਂ ਸਟੇਟਾਂ 'ਚ ਆ ਕੇ ਐਕਸੀਡੈਂਟ ਕਰਦੇ ਆ, ਇਹ ਮਤਲਬ ਕਿਉਂ ਉਹਨਾਂ ਲਾਇਸੈਂਸ ਦਿੰਦੇ, ਪਰ ਉਹਨੇ ਇੱਕ ਲੀਗਲ ਵੇ ਨਾਲ ਲਾਇਸੈਂਸ ਲਿਆ ਹੋਣਾ। ਪਰ ਵੱਡੀ ਗੱਲ ਇਹ ਹੈ ਕਿ ਹਰਜਿੰਦਰ ਕੋਲ ਇੰਗਲਿਸ਼ ਮਤਲਬ ਨਹੀਂ ਜਦੋਂ ਬੋਲੀ ਗਈ, ਸਵਾਲ ਪੁੱਛੇ ਉਹਨੂੰ ਇੰਗਲਿਸ਼ ਉਹਦੇ ਲਈ ਇੱਕ ਬੈਰੀਅਰ ਨਜ਼ਰ ਆਈ ਹੈ। ਪਰ ਇਹ ਉਹਨੂੰ ਇੰਡੀਅਨ ਗਵਰਨਮੈਂਟ ਨੇ ਤਾਂ ਨਹੀਂ ਲਾਇਸੈਂਸ ਦਿੱਤਾ, ਇਹ ਦਿੱਤਾ ਤਾਂ ਕੈਲੀਫੋਰਨੀਆ ਹੈ ਤਾਂ ਅਮਰੀਕਾ 'ਚ ਹੀ ਹੈ ਨਾ।
ਜੀ। ਇੱਥੇ ਬਿਲਕੁਲ।
ਉਹਨੂੰ ਹੱਥ ਕੜੀਆਂ ਲਾਉਣ ਦਾ ਕਾਰਨ ਇਹੀ ਸੀਗਾ ਕਿ ਜੋ ਦੱਸਿਆ ਜਾ ਰਿਹਾ ਕਿ ਉਹ ਮਤਲਬ ਡਰ ਕੇ ਮਤਲਬ ਫਲੋਰੀਡਾ ਤੋਂ ਕੈਲੀਫੋਰਨੀਆ ਫਲਾਈਟ ਲੈ ਕੇ ਚਲਾ ਗਿਆ ਔਰ ਉੱਥੋਂ ਫਿਰ ਉਹਨੂੰ ਗ੍ਰਿਫਤਾਰ ਕਰਕੇ, ਫਲਾਈਟ ਰਿਸਕ ਕਰਕੇ ਹੱਥਕੜੀਆਂ ਲਾਈ ਲਾਈਆਂ ਗਈਆਂ। ਪਰ ਹੁਣ ਇਕੱਲਾ ਹਰਜਿੰਦਰ 'ਤੇ ਰਡਾਰ ਨਹੀਂ ਲਟਕਦੀ, ਤਲਵਾਰ ਉਹ 'ਤੇ ਨਹੀਂ ਲਟਕਦੀ, ਜਿਹੜੇ ਹੋਰ ਪੋਲੀਟੀਕਲ ਅਸੈਲਮ ਵਾਲੇ ਆ ਜਾਂ ਟਰੱਕ driver ਵੀਰ ਆ, ਉਹਨਾਂ ਦੀ ਸਕਰੂਟਨੀ ਬਹੁਤ ਹੋਣੀ ਆ।
ਪੰਜਾਬੀ driver ਜੀ।
ਹੁਣ ਉਹਨਾਂ ਦੀ ਪੜਤਾਲ ਬਹੁਤ ਇਹਨਾਂ ਨੇ ਡੀਪਲੀ ਕਰਨੀ ਹੈ, ਪੁਖਤਾ ਕਰਨੀ ਹੈ, ਤਾਂ ਉਹਨਾਂ ਦੇ ਉੱਤੇ ਵੀ ਤਲਵਾਰ ਲਟਕ ਰਹੀ। ਔਰ ਟਰੰਪ ਗਵਰਨਮੈਂਟ ਤਾਂ ਪਹਿਲਾਂ ਹੀ ਕਹਿ ਰਹੀ ਹੈ ਕਿ ਜੇ ਅਸੀਂ ਜੀ ਪਿਛਲੇ ਥੋੜ੍ਹੇ ਸਮੇਂ 'ਚ ਹੀ ਇੱਕ ਮਿਲੀਅਨ ਦੇ ਆਸ-ਪਾਸ ਲੋਕ ਜਿਹੜੇ ਆ ਉਹ ਕੰਟਰੀ 'ਚੋਂ ਬਾਹਰ ਕੱਢ ਦਿੱਤੇ ਜਿਹੜੇ ਇਲੀਗਲ ਸੀਗੇ।
ਜੀ
ਪਰ ਕੀ ਉਹ ਬਾਹਰ ਕੱਢਣ ਤੋਂ ਬਾਅਦ ਬਾਕੀ ਲੋਕਾਂ ਨੂੰ ਉੱਥੇ ਰੋਜ਼ਗਾਰ ਮਿਲਿਆ? ਕੀ ਇਹ ਵੀ ਕੋਈ ਰਿਪੋਰਟ ਆਈ ਹੈ ਸਾਹਮਣੇ? ਸਵਾਲ ਇਹ ਵੀ ਨੇ। ਮਤਲਬ ਮੈਂ ਇਹ ਸਮਝਦਾ ਕਿ ਇਸ ਪੂਰੇ ਘਟਨਾਕ੍ਰਮ 'ਚ ਦੇਖੋ, ਜੋ ਕ੍ਰਾਈਮ ਹੋਇਆ, ਮਤਲਬ ਅਣਗਹਿਲੀ ਹੋਈ ਆ, ਲਾਪਰਵਾਹੀ ਹੋਈ ਆ, ਨਲਾਇਕੀ ਆ, ਉਹਦੀ ਸਜ਼ਾ ਬਣਦੀ ਆ, ਲੇਕਿਨ ਉਹ 'ਤੇ ਸਾਰੀਆਂ ਧਾਰਾਵਾਂ ਚੱਕ ਕੇ ਨਾ ਲਾ ਦਿਓ, ਉਹਨੂੰ ਐਜ਼ ਅ ਮਿਲੀਟੈਂਟ ਪੇਸ਼ ਨਾ ਕਰੋ, ਕਿਉਂਕਿ ਦੇਖੋ ਇੱਕ ਘਰ ਉਜੜਿਆ, ਇੱਕ ਉਜੜੇ ਕਿ ਤਿੰਨ ਉਜੜੇ ਆ, ਤਾਂ ਇਹ ਨਹੀਂ ਚਾਹੀਦਾ।
ਜੀ। ਬਿਲਕੁਲ
ਕਿਉਂਕਿ ਉੱਥੇ ਹੁਣ ਮੈਂ ਦੇਖ ਪਾ ਰਿਹਾ, ਇੱਕ ਖਬਰ ਮੈਂ ਪੜ੍ਹੀ ਸੀਗੀ, ਉਹਦੇ ਵਿੱਚ ਸਾਨੂੰ ਪਤਾ ਲੱਗਾ ਕਿ ਇੱਕ ਅਫਰੀਕਨ ਅਮੈਰੀਕਨ ਕਾਲਾ ਉਹ ਟਰੱਕ ਲੈ ਕੇ ਜਾ ਰਿਹਾ ਸੀ, ਉਹਦੇ ਟਰੱਕ ਹੇਠਾਂ ਦੋ ਬੰਦੇ ਆ ਕੇ ਗੋਰੇ, ਉਹਦੀ ਡੈਥ ਹੋ ਗਈ। ਉਹ ਵੀ ਬਹੁਤ ਅਨਫੋਰਚੂਨੇਟਲੀ ਮੰਦਭਾਗਾ ਆ। ਹੁਣ ਉਹਦੀ ਫੋਟੋ ਦੇ ਨਾਲ ਹਰਜਿੰਦਰ ਦੀ ਫੋਟੋ ਨੂੰ ਲਾ ਕੇ ਪੇਸ਼ ਕੀਤਾ ਜਾ ਰਿਹਾ ਕਿ ਦੇਖੋ ਜੀ, ਇਹ ਬਾਹਰਲੇ ਲੋਕ ਆ ਕੇ ਐਕਸੀਡੈਂਟ ਕਰਦੇ ਆ। ਹੁਣ ਐਕਸੀਡੈਂਟ 'ਚ ਇਹ ਥੋੜ੍ਹੇ ਪਤਾ ਕਿ ਜਾਨ ਕਿਹਦੀ ਜਾਣੀ ਹੈ, ਕੋਈ ਜਾਣ ਕੇ ਤਾਂ ਕਰਦਾ ਨਹੀਂ, ਲੇਕਿਨ ਹਾਂ, ਅਣਗਹਿਲੀ, ਲਾਪਰਵਾਹੀ, ਨਲਾਇਕੀ, ਉਹਦੇ ਚਾਰਜਿਸ ਲੱਗਣੇ ਚਾਹੀਦੇ ਆ।
ਬਿਲਕੁਲ।
ਜਿਹੜੇ ਚਾਰਜਿਸ ਜ਼ਿਆਦਾ ਵਧਾ ਚੜ੍ਹਾ ਕੇ ਲਗਾਏ ਜਾ ਰਹੇ, ਉਹ ਡਰੋਪ ਹੋਣੇ ਚਾਹੀਦੇ ਆ ਔਰ ਲੀਗਲ ਸਪੋਰਟ ਲੈਣ ਦਾ ਹਰ ਇੱਕ ਦਾ ਅਧਿਕਾਰ ਹੈ।
ਜੀ
ਹਰਜਿੰਦਰ ਨੂੰ ਪੋਲੀਟੀਕਲ ਸਪੋਰਟ ਮਿਲਣੀ ਚਾਹੀਦੀ ਤਾਂ ਜੋ ਆਪਣਾ ਪੱਖ ਰੱਖ ਸਕੇ, ਹੈ ਨਾ? ਉਹਦਾ ਪੱਖ ਰੱਖਣਾ ਵੀ ਬਹੁਤ ਜ਼ਰੂਰੀ ਹੈ। ਔਰ ਇਹ ਇੱਦਾਂ ਤਾਂ ਹੈ ਨਹੀਂ ਕਿ ਇੰਡੀਆ ਵਾਂਗਰੋਂ ਆਪਾਂ ਕਹਿ ਦਈਏ ਕਿ ਜੀ ਐਕਸੀਡੈਂਟ ਹੋ ਗਿਆ, ਇੱਕ ਬੰਦੇ ਦੀ ਜਾਨ ਚਲੀ ਗਈ, ਕਿ ਪੰਜ ਲੱਖ ਦੇ ਦੇ, ਗੱਲ ਨਿਬੜ ਜੂ। ਫਿਰ ਬੰਦੇ ਕਹਿੰਦੇ ਨਹੀਂ, ਤਿੰਨਾਂ ਦੀ ਮੌਤ ਹੋਈ, ਉਹ ਕਹਿੰਦੇ ਪੰਦਰਾਂ ਲੱਖ ਲੈ ਲਾ, ਰਾਜੀਨਾਮਾ ਕਰ ਲਓ।
ਹੂੰ
ਉਹ ਇਹ ਰਾਜੀਨਾਮੇ ਵਾਲੀ ਗੱਲ ਨਹੀਂ ਹੈ। ਤਾਂ ਡੇਢ ਕੁ ਸਾਲ ਟਰਾਇਲ ਚੱਲਣਾ, ਉਸ ਤੋਂ ਬਾਅਦ ਪਟੀਸ਼ਨ ਪੈਣੀ ਚਾਹੀਦੀ ਆ, ਜਦੋਂ ਗਵਰਨਰ ਅੱਗੇ, ਜਦੋਂ ਪ੍ਰੈਜ਼ੀਡੈਂਟ ਅੱਗੇ ਜਾਂ ਸਰਕਾਰ ਅੱਗੇ ਆਪਾਂ ਬੇਨਤੀ ਕਰ ਸਕੀਏ ਕਿ ਇਹਨੂੰ ਰਾਹਤ ਦਿੱਤੀ ਜਾਵੇ। ਲੇਕਿਨ ਹੁਣ ਤਾਂ ਅਸੀਂ ਦੇਖ ਪਾ ਰਹੇ ਹਾਂ ਕਿ ਲੋਕੀ ਬਹੁਤ ਸਾਰਾ ਫਾਇਦਾ ਲੈ ਰਹੇ ਆ, ਇਹਦੇ ਨਾਮ 'ਤੇ ਪੇਜ ਬਣਾ ਕੇ ਫੰਡ ਇਕੱਠਾ ਕੀਤਾ ਜਾ ਰਿਹਾ, ਬਹੁਤ ਸਾਰੇ ਸ਼ਰਾਰਤੀ ਲੋਕਾਂ ਨੂੰ ਮੌਕਾ ਮਿਲ ਗਿਆ ਪੈਸੇ ਇਕੱਠੇ ਕਰਨ ਦਾ।
ਜੀ।
ਤਾਂ ਇਹ ਪੰਜਾਬੀਆਂ ਨੂੰ ਬਦਨਾਮ ਕਰਨ ਵਾਲੀ ਗੱਲ ਹੈ। ਔਰ ਅਸੀਂ ਇੰਨੀ ਕੋਸ਼ਿਸ਼ ਕਰੀਏ ਕਿ ਲੀਗਲ ਸਪੋਰਟ ਜੇ ਹਰਜਿੰਦਰ ਨੂੰ ਕੋਈ ਦੇ ਸਕਦੇ ਹਾਂ, ਮਤਲਬ ਮਦਦ ਕਰਨੀ ਚਾਹੁੰਦੇ ਹਾਂ। ਜਿਵੇਂ ਕਿਸਾਨੀ ਅੰਦੋਲਨ 'ਚ ਇੱਕ ਬਹੁਤ ਵੱਡਾ ਨਾਮ ਉੱਭਰ ਕੇ ਸਾਹਮਣੇ ਆਇਆ ਸੀ, ਡਾਕਟਰ ਸਵੈਮਾਨ, ਉਹਨਾਂ ਨੇ ਹਾਂ ਦਾ ਨਾਅਰਾ ਮਾਰਿਆ ਹਰਜਿੰਦਰ ਲਈ ਅਤੇ ਉਹ ਲੀਗਲ ਸਪੋਰਟ ਕਰ ਰਹੇ ਆ। ਔਰ ਵੱਡੀ ਗੱਲ ਜਿਹੜੀ ਇਹ ਮੈਂ ਤੁਹਾਨੂੰ ਦੱਸਿਆ ਕਿ ਡੇਢ ਕੁ ਸਾਲ ਹਲੇ ਟਰਾਇਲ ਚੱਲਣਾ, ਤਾਂ ਆਪਾਂ ਆਪਣੇ ਅੰਦਰ ਜਿਹੜੀ ਤਾਕਤ ਹੈ ਅਤੇ ਜਿਹੜੀ ਆਪਾਂ ਹੈਲਪ ਕਰਨਾ ਚਾਹੁੰਦੇ ਹਾਂ on humanity grounds, on humanitarian ground, ਆਪਾਂ ਵੇਟ ਕਰੀਏ ਡੇਢ ਸਾਲ ਬਾਅਦ ਆਪਾਂ ਪਟੀਸ਼ਨ ਹਲੇ ਪਾਉਣੀ ਆ, ਜਾਂ ਜਦੋਂ ਵੀ ਤੱਕ ਇਹ ਟਰਾਇਲ ਚੱਲੂਗਾ ਆਪਾਂ ਉਦੋਂ ਪਟੀਸ਼ਨ ਪਾਈਏ ਅਤੇ ਉਦੋਂ ਰਿਕੁਐਸਟ ਕਰੀਏ ਸਰਕਾਰਾਂ ਨੂੰ, ਉਦੋਂ ਰਿਕੁਐਸਟ ਕਰੀਏ ਗਵਰਨਰ ਨੂੰ, ਉਦੋਂ ਰਿਕੁਐਸਟ ਕਰੀਏ ਪ੍ਰੈਜ਼ੀਡੈਂਟ ਨੂੰ। ਜੀ।